ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। 5 ਤੋਂ 7 ਫੁੱਟ ਮਾ ਭੇਜ ਦਿਆ ਕਰੋ video, like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਹਾਂ 6 ਤੋਂ 7 ਚੀਜ਼ਾਂ, ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ। ਕੁਛ ਟਰੈਕਟਰ ਆ ਤੇ ਕੁਛ ਗੱਡੀਆਂ, ਕੁਛ ਟਰਾਲੇ ਆ। 16-7 ਟਰਾਲਾ ਤੇ ਪੂਰਾ ਵਧੀਆ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਏਰੀਆ ਤਰਨ ਤਾਰਨ। ਰੱਸੇ ਕਸਣ ਵਾਲਾ ਵੀ ਲੱਗਿਆ, ਰੱਸੇ ਇਕੱਠੇ ਕਰਨ ਵਾਲਾ ਵੀ ਲੱਗਿਆ। ਫੁੱਲ ਮੋਡੀਫਾਈ ਟਰਾਲਾ ਤੇ 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ ਆ ਤੇ ਬੈੱਡ ਲਾਹ ਕੇ ਰੱਖਿਆ ਵਾ ਤੇ ਕੱਲਾ ਕੱਲਾ ਤੇ ਪਾਸੇ ਚਿਣ ਕੇ ਰੱਖਿਆ ਵਾ। ਜਾਲੀ ਹੈ ਨਹੀਂ ਬੈੱਡ ਨੂੰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਬੇਲਚੇ ਲੱਗੇ, ਵੀਲ ਕਵਰ ਪਏ ਆ, ਪੂਰਾ ਸੋਹਣਾ ਟਰਾਲਾ, ਪੂਰਾ ਮੋਡੀਫਾਈ ਟਰਾਲਾ, ਚੰਗੇ ਟਾਇਰ ਆ, 70 75 ਪੈਸੇ। ਏਰੀਆ ਤਰਨ ਤਾਰਨ, ਉੱਥੇ ਖੜਾ ਇਹ। 56 ਇੰਚ ਮੱਛੀ ਹੁੱਕ 'ਚ ਆ, ਤਿੰਨ ਮੂਹਰੇ ਰੱਸੇ ਕਸਣ ਵਾਲੇ ਲਾਏ ਵੇ ਆ ਤੇ ਪੂਰਾ ਵਧੀਆ ਟਰਾਲਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 4,20,000 ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲਾ ਤੇ ਬੈੱਡ ਲਾਹ ਕੇ ਰੱਖਿਆ ਵਾ, ਪੂਰਾ ਵਧੀਆ ਟਰਾਲਾ। ਤੇ 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ। 56 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ, 4 ਇੰਚੀ ਆ। ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ ਆ, 2 ਫੁੱਟ ਵਾੜ ਆ। 4,20,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਮਾਲਕ ਵੀਰ ਦਾ ਨੰਬਰ ਉੱਤੇ ਚੱਲਿਆ। ਫਾਰਮਟਰੈਕ60, 2009 ਮਾਡਲ ਆ। ਇੰਜਨ ਗੇਅਰ ਲਿਫਟ ਦਾ ਓਕੇ ਆ, ਚਾਰੇ ਟਾਇਰ ਨਵੇਂ ਚੜ੍ਹੇ ਵੇ ਆ ਤੇ ਰੰਗ ਤੋਂ ਜਮਾਂ ਨਵੇਂ ਵਰਗਾ ਪਿਆ ਟਰੈਕਟਰ। ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਛਤਰੀ ਲੱਗੀ ਕੱਪੜੇ ਵਾਲੀ, ਟਾਪ ਲਿੰਕ ਤੇ ਡਾਵਰ ਨਾਲ ਆ ਤੇ ਪੰਜਾਬ ਨੰਬਰ ਆ। ਤੇ ਇੰਜਣ ਗੇਅਰ ਲਿਫਟ ਦਾ ਓਕੇ, ਰੰਗ ਮਰਗਾੜ ਸ਼ਗਾੜ ਨਵੇਂ ਲੱਗੇ ਹੋਏ ਜਮਾਂ ਤੇ 2009 ਮਾਡਲ ਆ। ਟਰੈਕਟਰ ਕੋਕਾ ਪੀਸ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਲਿਫਟ ਦਾ ਸਾਰਾ ਕੰਮ ਹੋਇਆ ਵਾ, 1 ਰੁਪਈਏ ਦਾ ਕੰਮ ਨਹੀਂ ਭਾਲਦਾ। ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਕੋਕਾ ਪੀਸ ਟਰੈਕਟਰ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,60,000 ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 2,60,000 ਰੁਪਈਆ ਰੇਟ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਉਹਨੂੰ ਮਾਣ ਤਾਣ ਕਰਨਗੇ ਉਹਦਾ। 855 ਟਰੈਕਟਰ ਆ, ਪੰਜਾਬ ਨੰਬਰ ਆ, 2016 ਮਾਡਲ ਆ, ਪਾਵਰ ਸਟੀਅਰਿੰਗ, ਡਬਲ ਕਲੱਚ ਆ, ਡਿਸਕ ਬ੍ਰੇਕਾਂ ਤੇ ਕੋਕਾ ਤੇਲ 'ਚ ਬ੍ਰੇਕਾਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰੈਕਟਰ ਚੱਲਦਾ ਲੈਣਾ। ਤੇ ਟਾਇਰ ਹੈਗੇ 70 75 ਪੈਸੇ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਆਹ ਵੇਲਾ, ਕਲੱਚ ਪਲੇਟ ਵਾਲੇ ਨਟਾਂ ਕੋਲੋਂ ਵੀ ਨਹੀਂ ਖੁੱਲ੍ਹਿਆ ਟਰੈਕਟਰ। ਕਲੱਚ ਪਲੇਟ ਵਾਲੇ ਨਟਾਂ ਕੋਲੋਂ ਉਵੇਂ ਪਿਆ ਟਰੈਕਟਰ, ਜਮਾਂ ਨਹੀਂ ਖੁੱਲ੍ਹਿਆ। ਤੇ ਵਧੀਆ ਤੂੰ ਤੋਂ ਵੀ ਫੋਟੋ ਪਾਈ ਜਾਂਦੀ, ਕੋਈ ਬੰਦਾ ਪਾਉਂਦਾ ਨਹੀਂ, ਸਿੱਧੀਆਂ ਫੋਟੋਆਂ ਖਿੱਚ ਕੇ ਭੇਜ ਦਿੰਦਾ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਡਬਲ ਫੱਟੀ ਡੰਡਾ ਨਾਲ ਤੇ ਟਾਪ ਲਿੰਕ ਨਾਲ ਤੇ ਕੋਕਾ ਪੀਸ ਟਰੈਕਟਰ ਆ, ਪੰਜਾਬ ਨੰਬਰ ਆ। ਤੇ ਰੇਟ ਫੋਨ ਤੇ ਕਰ ਲਿਓ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ। ਏਰੀਆ ਲੁਧਿਆਣਾ, ਇਹ ਲੁਧਿਆਣੇ ਏਰੀਏ 'ਚ ਖੜਾ ਟਰੈਕਟਰ ਇਹ 735, 2000 ਮਾਡਲ, ਕੋਕਾ ਪੀਸ ਟਰੈਕਟਰ, ਜਮਾਂ ਨਵਾਂ ਉੱਚਾ ਮਾਡਲ, 90 ਪੈਸੇ ਟਾਇਰ ਆ ਇਹਦੇ। ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਟਾਪ ਲਿੰਕ ਕਹਿੰਦੇ ਕਿਹਨੂੰ, ਡਬਲ ਨਾਲ ਆ। ਮਡਗਾਰਡ ਸ਼ਗਾਰਡ ਕਿਤੋਂ ਗਲੇ ਨਹੀਂ, ਪੂਰੇ ਸਾਫ ਪਏ ਆ। ਤੇ ਲੁਧਿਆਣੇ ਏਰੀਏ 'ਚ ਖੜਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, 90 ਪੈਸੇ ਚਾਰੇ ਟਾਇਰ ਆ, ਪੰਜਾਬ ਨੰਬਰ ਆ। ਦੁਬਾਰਾ ਫੇਰ ਦੱਸਦੇ ਤੁਹਾਨੂੰ, ਕੋਕਾ ਪੀਸ ਟਰੈਕਟਰ ਆ ਤੇ 2000 ਮਾਡਲ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ 2,30,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਤੁਹਾਡਾ 5000 ਰੁਪਈਆ ਲੈਸ ਕਰ ਦੇਣਗੇ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2016 ਮਾਡਲ ਗੱਡੀ ਆ, ਸਵਿਫਟ ਡਿਜ਼ਾਇਰ, ਡਿਜ਼ਾਇਰ ਆ ਇਹ ਸਵਿਫਟ। ਤੇ ਬੰਪਰ ਤੋਂ ਲੈ ਕੇ ਤੇ ਸਾਰੀ ਰੰਗ ਪੇਂਟ ਦੀ ਨੀਰ ਆ, ਅਲਾਈ ਵੀਲ ਪਾਏ ਵੇ ਆ, ਸੀਟ ਕਵਰ ਜਮਾਂ ਨਵੇਂ ਪਏ ਆ ਤੇ ਰੰਗ ਪੇਂਟ ਦੀ ਸਾਰੀ ਨੀਰ ਆ। ਏਰੀਆ ਗੁਰਦਾਸਪੁਰ, ਉੱਥੇ ਖੜੀ ਆ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਗੱਡੀ ਖੜੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 70,000 ਕਿਲੋਮੀਟਰ ਚੱਲੀ ਵੀ ਆ ਤੇ ਕੋਕਾ ਪੀਸ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਗੱਡੀ ਆ, 2016 ਮਾਡਲ ਆ, 70 ਕਿਲੋਮੀਟਰ ਚੱਲੀ ਆ ਸਿਰਫ। ਤੇ ਇੱਕ ਪਹਿਲੇ ਨਾਂ ਦੇ ਆ, ਮਾਲਕ ਵੀਰ ਦੇ ਕੋਲੇ ਚ ਗੱਡੀ ਆ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੜੀ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਆਹ ਮੀਟਰਾਂ ਦੀ ਫੋਟੋ ਆ ਗਈ ਆ, ਘਰਿਆੜ ਕੇ ਵੀਡੀਓ ਸਭ ਕੁਝ ਪੜ੍ਹ ਸਕਦੇ ਤੁਸੀਂ। ਤੇ ਪੰਜਾਬ ਨੰਬਰ ਹੈ ਇਹਦਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ, ਬੈਟਰੀ ਨਵੀਂ ਰੱਖੀ ਆ ਤੇ ਰੇਟ ਹੈਗਾ ਇਹਦਾ 5,10,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰ। ਆਹ ਟਰੈਕਟਰ ਵਾਲਾ ਨੰਬਰ ਨਾ ਪਿੱਛੇ ਜਾ ਕੇ ਹੋਊਗਾ ਥੋੜ੍ਹਾ ਜਿਹਾ, ਸੋਨਾਲੀਕੇ ਦਾ ਤੇ ਦੂਜੇ ਦਾ।
ਟਰੈਕਟਰ ਹੈਗਾ 750 ਦਾ ਸੋਨਾਲੀਕਾ, ਏਰੀਆ ਮਖੂ। ਮਖੂ ਏਰੀਏ ਦੇ ਵਿੱਚ ਟਰੈਕਟਰ ਖੜਾ, ਇੰਜਣ ਗੇਅਰ ਲਿਫਟ ਤਾਂ ਓਕੇ ਆ। 2700 ਘੰਟਾ ਚੱਲਿਆ ਟਰੈਕਟਰ ਤੇ ਭੋਰਾ ਵੀ ਖੁੱਲਿਆ ਨਹੀਂ ਟਰੈਕਟਰ ਕਿਤੋਂ ਵੀ, ਨਾ ਕੋਈ ਕਲੱਚ ਇਹਨੂੰ, ਨਾ ਕੋਈ ਗੇਅਰ ਇਹਨੂੰ, ਕੋਈ ਵੀ। ਤੇ ਯੂ ਪੈਪ ਲੱਗਿਆ ਵਾ ਟਰੈਕਟਰ ਨੂੰ ਤੇ ਟਾਪ ਲਿੰਕ ਨਾਲ ਆ, ਡਬਲ ਨਾਲ ਆ ਤੇ ਪੰਜਾਬ ਨੰਬਰ ਆ ਤੇ ਟਰੈਕਟਰ ਕੈਸ਼ ਦਾ ਟਰੈਕਟਰ ਆ। ਕਾਪੀ ਉੱਤੇ ਪਾਈ ਵੀ ਆ ਤੇ ਕਾਗਜ਼ ਪੱਤਰਾਂ ਦਾ ਪਹਿਲੇ ਨਾਂ ਦੇ ਟਰੈਕਟਰ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚਲੀ ਜਾਂਦਾ, ਮਾਲਕ ਵੀ ਦਾ ਨੰਬਰ ਉੱਤੇ ਚਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 5,60,000 ਰੁਪਈਆ ਤੇ ਟਾਇਰ ਚਾਰੇ 90 ਪਏ ਆ, ਨਵੇਂ ਆ ਚੜੇ ਵੇ ਤੇ ਮੂਹਰਲੇ ਟਾਇਰ ਜਹਾਜੀ ਪਏ ਆ। ਪਾਵਰ ਟਰੈਕਟਰ ਆ, ਪਾਵਰ ਸਟੀਅਰਿੰਗ ਨਾਲ, ਡਬਲ ਕਲੱਚ ਆ, ਡਿਸਕ ਬ੍ਰੇਕਾਂ ਤੇ ਟੌਪ ਮਾਡਲ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। 2016 ਮਾਡਲ ਆ, ਦੂਜੇ ਮਹੀਨੇ ਚ ਆਇਆ ਵਾ ਤੇ ਕਾਪੀ ਉੱਤੇ ਪਾਈ ਵੀ ਹੈ ਟਰੈਕਟਰ ਦੀ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ, ਦੋ ਚੀਜ਼ਾਂ ਲੈ ਕੇ। 3610 ਟਰੈਕਟਰ ਆ, ਏਰੀਆ ਲੁਧਿਆਣਾ, 3610, ਇੰਜਣ ਗੇਅਰ ਲਿਫਟ ਤਾਂ ਓਕੇ ਆ, 80 90 ਪੈਸੇ ਟਾਇਰ ਆ, ਪੰਜਾਬ ਨੰਬਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ। ਏਰੀਆ ਲੁਧਿਆਣੇ ਏਰੀਏ 'ਚ ਖੜਾ ਹੈ ਇਹ ਟਰੈਕਟਰ ਤੇ ਕੋਕਾ ਵੀ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਨਹੀਂ ਰਾਜਾ ਤੇ 1991 ਮਾਡਲ ਆ, 90 ਤੇ 1, 91 ਮਾਡਲ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਮਡਗਾਰਡ ਸ਼ਗਾਰਡ ਵਧੀਆ ਪਏ ਆ, ਟਾਪ ਲਿੰਕ ਨਾਲ ਆ, ਡਬਲ ਨਾਲ ਆ, ਪੰਜਾਬ ਨੰਬਰ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਟਰੈਕਟਰ ਦਾ, ਕੋਕਾ ਪੀ ਟਰੈਕਟਰ ਆ, ਛਤਰੀ ਲੱਗੀ ਆ ਕੱਪੜੇ ਵਾਲੀ ਤੇ ਕਾਗਜ਼ ਪੱਤਰਾਂ ਜਮਾਂ ਟਰੈਕਟਰ ਓਕੇ ਜਮਾਂ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ, ਮਹਾਰਾਜ ਤੇਰਾ ਭਲਾ ਕਰੇ, ਗੁਰੂ ਮਹਾਰਾਜ ਭਲਾ ਕਰੇ, ਇਹਦਾ ਰੇਟ ਹੈਗਾ 1,40,000 ਰੁਪਈਆ ਰੇਟ ਆ। ਮੌਕੇ ਤੇ ਮਾਣ ਤਾਣ ਕਰ ਦੇਣਗੇ, ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰ ਦਊਗਾ। ਤੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। Video like, share, comment, channel follow ਕਰ ਦਿਓ।